ਬਿਸਮਿੱਲਾ, ਅਸਲਾਮ ਵਾਲੇਕੁਮ, ਜੈ ਪੀਰਾਂ ਦੀ ਸਾਰੇ ਸੰਗਤਾਂ ਨੂੰ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਆਪਦੇ ਲਈ ਲੈ ਕੇ ਆਏ ਹਾਂ ਇੱਕ Khawaja peer ji ਦਾ ਬਹੁਤ ਹੀ ਵਧੀਆ ਇੱਕ ਟੋਟਕਾ, ਇੱਕ ਕੰਮ ਕਹਿ ਲਓ, ਜਿਹਦੇ ਨਾਲ ਕਿ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਬੰਧਨ ਜਾਂ ਕੋਈ ਤੁਹਾਡਾ ਕੋਈ ਕੰਮ ਰੁਕਿਆ ਹੋਇਆ, ਕਿਸੇ ਵੀ ਤਰ੍ਹਾਂ ਦੇ ਕੰਮ 'ਚ ਅੜਚਣ ਪੈਂਦੀ ਆ, ਭਾਵੇਂ ਉਹ ਰਿੱਧੀਆਂ ਸਿੱਧੀਆਂ ਨੂੰ ਹੋਵੇ, ਭਗਤੀ ਸ਼ਕਤੀ ਨੂੰ ਹੋਵੇ, ਜਾਂ ਕਾਰੋਬਾਰ 'ਚ ਹੋਵੇ, ਜਾਂ ਘਰ ਦੀ ਕੋਈ ਪ੍ਰੋਬਲਮ ਦਿੱਕਤ ਹੋਵੇ, ਜਾਂ ਕਿਸੇ 'ਤੇ ਕੋਈ ਕੀਤੇ ਕਰਾਏ ਦੀ ਪ੍ਰੋਬਲਮ ਹੋਵੇ। ਥੋੜ੍ਹਾ ਥੋੜ੍ਹਾ ਡਿਫਰੈਂਸ ਹੋਊਗਾ ਅਲੱਗ ਅਲੱਗ ਕਰਨੇ ਦਾ, ਮੈਂ ਸਾਰੀ ਡਿਟੇਲ 'ਚ ਸਮਝਾਊਂਗਾ, ਵੀਡੀਓ ਨੂੰ ਧਿਆਨ ਨਾਲ ਸੁਣਨਾ। ਇਸ ਕੰਮ ਨੂੰ ਕਰਕੇ ਤੁਸੀਂ ਵੱਧ ਤੋਂ ਵੱਧ ਆਪਣੇ ਆਪ ਲਾਭ ਲੈ ਸਕਦੇ ਹੋ, ਤੁਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹੋ ਇਸ ਕੰਮ ਦੇ ਨਾਲ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਆਪ ਸਭ ਨੂੰ ਪਤਾ ਹੀ ਹੋਊਗਾ, ਜਿਹੜੀਆਂ ਸੰਗਤਾਂ ਸਾਡੇ ਨਾਲ ਜੁੜੀਆਂ ਹੋਈਆਂ, ਕਿ Khawaja peer ji ਬਾਰੇ ਅਸੀਂ ਵੱਧ ਤੋਂ ਵੱਧ ਦੱਸੀਦਾ, ਕਿਉਂਕਿ ਅਸੀਂ ਵੀ ਮੁੱਢ ਸਾਡਾ ਖਵਾਜਾ ਹੀ ਆ। ਅਸੀਂ Khawaja peer ਨੂੰ ਸਭ ਤੋਂ ਵੱਧ ਮੰਨਦੇ ਹਾਂ ਅਤੇ Khawaja peer ji ਦੀ ਸੇਵਾ ਅਸੀਂ ਸਭ ਤੋਂ ਵੱਧ ਕੀਤੀ ਹੋਈ ਆ। ਅਤੇ ਦੂਜੀ ਗੱਲ ਆ ਕਿ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਇਹ Khawaja peer ji ਨੂੰ ਮੰਨ ਕੇ ਹੀ ਕਰਦੇ ਹਾਂ, ਕਿਉਂਕਿ ਸਾਡੀ ਬਰਾਦਰੀ ਦੇ ਮੁੱਢ ਖਵਾਜਾ ਜੀ ਹੀ ਮੰਨੀ ਜਾਂਦੇ ਨੇ। ਇਸ ਕਰਕੇ ਅਸੀਂ Khawaja peer ji ਦੇ ਅੰਗ ਸੰਗ ਨਾਲ ਰੱਖ ਕੇ ਫੇਰ ਹੀ ਚੱਲੀਦਾ। ਸੋ ਸਾਡੀ ਕੋਸ਼ਿਸ਼ ਇਹੀ ਆ ਕਿ ਆਪ ਸਭ ਸੰਗਤ ਨੂੰ ਵੀ Khawaja peer ji ਨਾਲ ਜੋੜੀਏ, ਕਿਉਂਕਿ Khawaja peer ji ਤੋਂ ਬਿਨਾਂ ਤੁਸੀਂ ਜਿਹੜੀ ਮਰਜ਼ੀ ਰਿੱਧੀ ਸਿੱਧੀ ਕਰ ਲਓ, ਇਹ ਤੋਂ ਬਿਨਾਂ ਤੁਹਾਡੀ ਰਿੱਧੀ ਸਿੱਧੀ ਸੰਪੂਰਨ ਨਹੀਂ ਹੋਣੀ ਹੈਗੀ। ਤੁਹਾਡੇ 'ਚ ਪਾਵਰ ਆ ਜਾਊ, ਗੱਲਬਾਤ ਆ ਜਾਊਗੀ, ਤੁਹਾਡੀਆਂ ਗੱਦੀਆਂ ਚੱਲ ਪੈਣਗੀਆਂ, ਤੁਸੀਂ ਸੰਗਤਾਂ ਸਾਂਭਣ ਲੱਗ ਪੈਣਗੇ, ਤੁਹਾਡੇ ਕੰਮ ਹੋਣ ਲੱਗ ਪੈਣਗੇ। ਪਰ ਜਿਹੜੇ ਕੰਮ ਦੇ ਨਫਾ ਨੁਕਸਾਨ ਹੁੰਦੇ ਆ ਜਾਂ ਕਿਸੇ ਦੇ ਕੋਈ ਕਿਸੇ ਦੀ ਇੱਲ ਬਲਾ ਲਾਹੁਣੀ ਹੁੰਦੀ ਆ, ਫਿਰ ਉਹ Khawaja peer ji ਦੇ ਸਪੁਰਦ ਕਰ ਦਿੱਤੀ ਜਾਂਦੀ ਹੈ। ਜੇ ਤੁਸੀਂ ਆਪਦੇ ਕੋਲ ਰੱਖੋਗੇ ਜਾਂ ਕਲਰਾਂ ਮੈਦਾਨਾਂ 'ਚ ਰੱਖੋਗੇ, ਉਹ ਕਿਸੇ ਨੂੰ ਤੰਗ ਕਰੂ, ਜਾਂ ਫਿਰ ਉਹ ਆਪਣੇ ਆਪ ਨੂੰ ਤੰਗ ਕਰਨ ਲੱਗ ਪੈਂਦੀ ਹੈ, ਜਾਂ ਮੁੜ ਕੇ ਜੇ ਤੋਂ ਲਾਹੀ ਹੁੰਦੀ ਉਹ ਨੂੰ ਜਾ ਚਿੰਬੜਦੀ ਆ। ਜਿਹੜੀ ਚੀਜ਼ ਇੱਕ ਵਾਰੀ ਖਵਾਜੇ ਦੇ ਸਪੁਰਦ ਕਰਦੀ ਉਹ ਮੁੜ ਕੇ ਨਾ ਆਉਂਦੀ ਨਾ ਵਾਸਤਾ, ਉਹ ਚੀਜ਼ ਦੀ ਘਾਟ ਹੋ ਜਾਂਦੀ ਹੈ ਪਰਮਾਨੈਂਟ। ਇਸ ਕਰਕੇ ਅਸੀਂ Khawaja peer ji ਨੂੰ ਸਭ ਤੋਂ ਵੱਧ ਮੰਨਦੇ ਹਾਂ। ਅਤੇ ਆਪ ਸਭ ਨੂੰ ਵੀ ਗੁਜ਼ਾਰਿਸ਼ ਆ ਕਿ ਜਦੋਂ ਵੀ ਤੁਸੀਂ ਭਗਤੀ ਸ਼ਕਤੀ ਸ਼ੁਰੂ ਕਰਨੀ ਆ, ਕੋਈ ਵੀ ਇਹੋ ਜਿਹਾ ਕੰਮ ਗੱਦੀ ਦਾ ਕਰਨਾ, ਸੰਗਤਾਂ ਸਾਂਭਣੀਆਂ, ਤਾਂ ਸਭ ਤੋਂ ਪਹਿਲਾਂ Khawaja peer ji ਦੇ ਛੇਲੇ ਕੱਢੋ, Khawaja peer ji ਦੀ ਉਪਾਸਨਾ ਕਰੋ, ਵੱਧ ਤੋਂ ਵੱਧ ਉਹਨਾਂ ਦੇ ਵਰਤ ਰੱਖੋ, ਤਾਂ ਜੋ ਤੁਸੀਂ ਇਹਨਾਂ ਨੂੰ ਸਿੱਧ ਕਰਨ ਤੋਂ ਬਾਅਦ ਤੁਸੀਂ ਅੱਗੇ ਵੱਧ ਸਕੋ ਅਤੇ ਅੱਗੇ ਜਿਹੜੀ ਤੁਸੀਂ ਸੰਗਤ ਸਾਂਭੋਗੇ, ਉਹਨਾਂ ਦਾ ਜੋ ਵੀ ਕਰੋਗੇ ਕੰਮ, ਉਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਾ ਹੋਵੇ। ਕਿਉਂਕਿ ਜਦੋਂ ਤੁਸੀਂ ਕਿਸੇ ਤੋਂ ਕੋਈ ਚੀਜ਼ ਲਾਹੁਣੀ ਆ, ਜਾਂ ਤੁਹਾਡੇ 'ਤੇ ਜਾਂ ਤੁਹਾਡੇ ਘਰ ਪਰਿਵਾਰ 'ਤੇ ਜਾਂ ਬੈਕ ਉਸ ਬੰਦੇ 'ਤੇ ਚੀਜ਼ ਮਾਰ ਕਰ ਜਾਂਦੀ ਆ, ਜਾਂ ਕਿਸੇ ਵੇਲੇ ਤੁਹਾਡੇ ਕੋਲ ਚਲੋ ਪਾਵਰ ਹੁੰਦੀ ਆ, ਤੁਸੀਂ ਚੀਜ਼ ਲਾ ਕੇ ਕਿਤੇ ਕਲਰਾਂ 'ਚ, ਕਿਤੇ ਮਸਾਣਾਂ 'ਚ ਜਾਂ ਕਿਤੇ ਵੀ ਰੱਖ ਦਿੰਦੇ ਹੋ, ਕਿਤੇ ਵੀ ਛੱਡ ਦਿੰਦੇ ਹੋ ਚੀਜ਼, ਫਿਰ ਉੱਥੇ ਕੋਈ ਬਾਈ ਚਾਂਸ ਵੀ ਕੋਈ ਬੰਦਾ ਚਲਾ ਗਿਆ, ਉਹ ਜੀਅ ਜੰਤੂ ਚਲਾ ਗਿਆ, ਉਹ ਚੀਜ਼ ਉੱਤੇ ਹੈਵੀ ਹੋ ਜਾਂਦੀ ਆ। ਉਹਦੇ ਨਾਲੋਂ ਚੰਗਾ ਹਮੇਸ਼ਾ ਚੀਜ਼ ਨੂੰ ਖਵਾਜੇ ਦੇ ਸਪੁਰਦ ਕਰੋ। ਖਵਾਜੇ ਦੇ ਭਾਵੇਂ ਜਿੱਥੇ ਤੁਸੀਂ ਲਾਇਆ ਉੱਥੇ ਦੂਜਾ ਬੰਦਾ ਜਾ ਕੇ ਖੜ੍ਹ ਜਾਵੇ, ਉਹ ਚੀਜ਼ ਉਹਨੂੰ ਪਰੇਸ਼ਾਨ ਨਹੀਂ ਕਰੂਗੀ, ਕਿਉਂਕਿ ਉਹ ਖਵਾਜੇ ਦੇ ਵਿੱਚ ਜਾ ਕੇ ਬੰਨਣ ਹੋ ਜਾਂਦਾ ਉਹਦਾ, ਉੱਥੇ ਕੀਲ ਬੰਨਣ ਹੋ ਜਾਂਦਾ ਆ।
ਇਸ ਕਰਕੇ ਅਸੀਂ ਵੱਧ ਤੋਂ ਵੱਧ ਵੀਡੀਓ Khawaja peer ji ਦੀਆਂ ਬਣਾਈਆਂ ਅਤੇ Khawaja peer ਜੀ ਦੀ ਸੇਵਾ ਕਿਵੇਂ ਕਰਨੀ ਆ, ਕਲਮੇ ਕਲਾਮ ਜਿਹੜੇ ਵੀਰਾਂ ਕੋਲ ਨਹੀਂ ਹੈਗੇ, ਅਸੀਂ ਸਾਰੀਆਂ ਵੀਡੀਓ ਪਾਈਆਂ ਹੋਈਆਂ, ਸਾਡਾ ਚੈਨਲ ਪੂਰਾ ਚੈੱਕ ਕਰੋ। Khawaja peer ਜੀ ਦੇ ਜਿਹੜੇ ਕਲਮੇ ਕਲਾਮ ਨੇ ਉਹਨਾਂ ਨੂੰ ਚੱਕੋ ਅਤੇ ਵਿਧੀਆਂ ਮੈਂ ਦੱਸੀਆਂ ਹੋਈਆਂ, ਇੱਕ ਪਾਰਟ ਵਨ ਪਾਰਟ ਟੂ ਬਣਾਇਆ ਸਪੈਸ਼ਲ ਇਹਦੇ ਕਰਕੇ, ਹੋਰ ਵੀ ਬੜੀਆਂ ਵੀਡੀਓ ਬਣਾਈਆਂ ਹੋਈਆਂ ਆ, ਉਹਨਾਂ 'ਚ ਜਾ ਕੇ ਤੁਸੀਂ Khawaja peer ਜੀ ਦਾ ਸਾਰਾ ਕੁਝ ਦੇਖ ਸਕਦੇ ਹੋ ਅਤੇ ਆਪਣਾ ਕਾਰਜ ਸਿੱਧ ਕਰ ਸਕਦੇ ਹੋ। ਅਤੇ ਜਿਹੜਾ ਅੱਜ ਤੁਹਾਨੂੰ ਮੈਂ ਕੰਮ ਦੱਸਣ ਜਾ ਰਿਹਾ ਆ, ਇਹ ਹੈਗਾ ਆ ਤੁਹਾਡੇ ਕਾਰੋਬਾਰ ਲਈ। ਤੁਹਾਡੇ ਘਰ ਪਰਿਵਾਰ 'ਚ ਕਲੇਸ਼ ਚੱਲਦਾ ਆ, ਤੁਹਾਡੇ ਘਰ ਪਰਿਵਾਰ 'ਚ ਕਿਸੇ ਨੂੰ ਕੋਈ ਓਪਰੀ ਕਸਰ ਆ, ਕੋਈ ਕਿਸੇ ਨੇ ਜਾਦੂ ਟੂਣਾ ਕਰਤਾ ਆ, ਕੋਈ ਘਰ ਦੇ ਵਿੱਚ ਨੈਗੇਟਿਵਿਟੀ ਆ, ਕੋਈ ਘੋਰੀ ਮਸਾਣੀ ਲਾ ਤਾ ਆ, ਕਿਸੇ ਵੀ ਤਰ੍ਹਾਂ ਦਾ ਕਾਲਾ ਇਲਮ ਲਾ ਤਾ ਆ, ਜਾਂ ਤੁਹਾਡਾ ਕਾਰੋਬਾਰ ਠੱਪ ਆ, ਜਾਂ ਤੁਹਾਡਾ ਕੋਈ ਕੰਮ ਨਹੀਂ ਬਣਦਾ, ਜਾਂ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਜਾਂ ਤੁਹਾਡੇ ਕੋਲ ਪੰਡਤ ਕਹਿ ਦਿੰਦੇ ਆ, ਕਈ ਪੰਡਤਾਂ ਕੋਲ ਘੁੰਮਦੇ ਨੇ, ਤੁਹਾਡੇ ਗ੍ਰਹਿ ਚੱਕਰ ਖਰਾਬ ਨੇ, ਠੀਕ ਆ ਜੀ। ਇਹ ਸਾਰਿਆਂ ਦਾ ਨਿਪਟਾਰਾ ਇੱਕੋ ਹੀ ਆ। ਇਹ ਤੁਹਾਨੂੰ ਇੱਕ ਚੀਜ਼ ਜਿਹੜੀ ਅੱਜ ਦੱਸਣ ਲੱਗਿਆ, ਪਹਿਲਾਂ ਤੁਸੀਂ ਛੋਟੀ ਕਰਨੀ ਆ, ਬਾਅਦ 'ਚ ਇਹ ਵੱਡੀ ਕਰਨੀ ਆ। ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਤੁਸੀਂ Khawaja peer ਜੀ ਦਾ ਇੱਕ ਬੇੜਾ ਦੇਣਾ। ਪਹਿਲਾਂ ਬੇੜਾ ਤੁਸੀਂ ਇਹ ਵੀ ਛੋਟਾ ਜਿਹਾ ਦੇਣਾ ਆ। ਦੋ ਤਰ੍ਹਾਂ ਦੇ ਛੱਡਣ ਦੇ ਦੱਸੂਗਾ, ਜਿਹੜਾ ਤਾਂ ਬਿਲਕੁਲ ਹੀ ਗਰੀਬੀ ਦਾ ਹੋਵੇ ਛੱਡਣਾ, ਉਹ ਤੁਹਾਨੂੰ ਦੱਸ ਦਿੰਦਾ ਪਹਿਲਾਂ। ਉਹ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਖਰਚਾ ਕਰਕੇ ਛੱਡਣਾ, ਉਹ ਤੁਹਾਨੂੰ ਦੱਸ ਦੂੰਗਾ। ਜਿਹੜਾ ਉਹ ਤੋਂ ਬਾਅਦ ਤੁਹਾਡੇ ਕੰਮ ਸਾਰੇ ਰਾਸ ਆਉਣ ਤੋਂ ਬਾਅਦ ਛੱਡਣਾ, ਉਹ 'ਤੇ ਭਾਈ ਜ਼ਿਆਦਾ ਨਹੀਂ ਤਾਂ ਤੁਸੀਂ ਇਕੱਲੀ ਨਿਆਜ਼ 'ਤੇ ਬੇੜਾ ਹੀ ਦਊਂਗੇ ਤਾਂ ਵੀ ਤੁਹਾਡਾ ਮੱਲੋ ਮੱਲੀ ਸੱਤ ਅੱਠ ਹਜ਼ਾਰ ਰੁਪਈਆ ਖਰਚਾ ਆ ਜਾਂਦਾ ਆ। ਬਾਕੀ ਭਗਤਾਂ 'ਤੇ ਡਿਪੈਂਡ ਕਰਦਾ ਜੇ ਤੁਸੀਂ ਬੇੜਾ ਛਡਾ ਰਹੇ ਹੋ ਉਹ ਕਿੰਨੇ ਲੈ ਰਹੇ ਆ। ਅੱਜ ਕੱਲ੍ਹ ਤਾਂ ਠੱਗ ਠੱਗਾ ਤੁਰਿਆ ਹੋਇਆ ਪੈਸੇ ਲੈਣ ਦਾ, ਅਸੀਂ ਤਾਂ ਕਿਸੇ ਤੋਂ ਕੁਝ ਲੈਂਦੇ ਨਹੀਂ, ਠੀਕ ਆ ਜੀ। ਅਸੀਂ ਤਾਂ ਬਣਵਾਈ ਵੀ ਕਿਉਂਕਿ ਫਰੀ ਤਾਂ ਕਿਸੇ ਦਾ ਬਣਾਉਣਾ ਨਹੀਂ ਹੁੰਦਾ, ਅਗਲਾ ਬਣਵਾਉਂਦਾ ਵੀ ਨਹੀਂ ਹੁੰਦਾ ਫਰੀ, ਅਸੀਂ ਤਾਂ ਰੁਪਈਆ ਲੈਂਦੇ ਹੁੰਦੇ ਹਾਂ ਬਣਵਾਉਣ ਦਾ ਬਸ, ਇਹ ਤੋਂ ਵੱਧ ਅਸੀਂ ਪੈਸੇ ਨਹੀਂ ਲੈਂਦੇ ਹੈਗੇ। ਛੁਡਾਉਣ ਵੇਲੇ ਅਗਲੇ ਦੀ ਆਪਣੀ ਮਰਜ਼ੀ ਹੁੰਦੀ ਆ, ਜੋ ਤਲੀ 'ਤੇ ਧਰਤਾ ਸਿਰ ਮੱਥੇ, ਕਿਉਂਕਿ ਅਸੀਂ ਆਪਦੇ ਕੋਲ ਰੱਖਦੇ ਨਹੀਂ, ਜਾਂ ਤਾਂ ਅਸੀਂ ਗੋਲਕਾਂ 'ਚ ਪਾ ਦਈਦੇ ਆ ਜਾਂ ਅਸੀਂ ਖਵਾਜੇ ਦੀ ਚਾੜ੍ਹ ਦਈਦੇ ਆ, ਸਾਡਾ ਅਸੂਲ ਇਹ ਆ, ਠੀਕ ਹੈ ਜੀ। ਅਤੇ ਤੁਹਾਨੂੰ ਹੁਣ ਮੈਂ ਉਹ ਜ਼ਿਆਦਾ ਵੀਡੀਓ ਲੰਬੀ ਹੁੰਦੀ ਆ ਗੱਲਾਂ ਬਾਤਾਂ ਤੋਂ, ਮੈਂ ਤੁਹਾਨੂੰ ਉਹ ਪਹਿਲਾਂ ਗਰੀਬੀ ਦਾ ਵਾਲਾ ਟੋਟਕਾ ਦੱਸਦਾ। ਤੁਸੀਂ ਬਣਾਉਣੀ ਆ ਸਵਾ ਕਿੱਲੋ ਪੀਲੀ ਨਿਆਜ਼ ਅਤੇ ਨਾਲ ਤੁਸੀਂ ਕਾਪੀ ਦੇ ਕਾਗਜ਼, ਕੋਰੇ ਕਾਗਜ਼, ਕੋਰੇ ਉੱਪਰ ਲਿਖਿਆ ਕੁਛ ਨਾ ਹੋਵੇ, ਕਾਪੀ ਦੇ ਨਵੀਂ ਕਾਪੀ ਦੇ ਕੋਰੇ ਕਾਗਜ਼ ਲੈਣੇ ਆ। ਇੱਕ ਸੌ ਇੱਕ ਕਿਸ਼ਤੀ ਬਣਾ ਲੈਣੀ ਆ, ਜਿਹੜੇ ਆਪਾਂ ਛੋਟੇ ਹੁੰਦੇ ਬਣਾ ਕੇ ਪਾਣੀਆਂ 'ਚ ਛੱਡਦੇ ਨਹੀਂ ਸੀ ਹੁੰਦੇ, ਉਹੋ ਜਿਹੀ ਕਿਸ਼ਤੀ ਬਣਾ ਲੈਣੀ ਆ। ਉਹਨੂੰ ਕਿਸ਼ਤੀ ਨਹੀਂ, ਉਹਨੂੰ ਬੇੜਾ ਹੀ ਸਮਝਣਾ। ਉਹਦੀ ਇੱਕ ਸੌ ਇੱਕ ਬੇੜੀ ਬਣਾਉਣੀ ਆ ਆਪਾਂ, ਇੱਕ ਸੌ ਇੱਕ ਬੇੜੀ, ਧਿਆਨ ਨਾਲ ਸੁਣੋ। ਸਵਾ ਕਿੱਲੋ ਨਿਆਜ਼ ਵਧੀਆ ਜੀ, ਇੱਕ ਸੌ ਇੱਕ ਉਹ ਬੇੜੀ ਬਣਾ ਲੈਣੀ ਆ। ਉਹਨੂੰ ਲਿਜਾ ਕੇ ਤੁਸੀਂ ਦਰਿਆ ਦੇ ਕੰਢੇ ਬਹਿ ਜਾਣਾ। ਹਾਂ, ਨਾਲ ਕੱਚਾ ਦਲੀਆ ਜ਼ਰੂਰ ਲੈ ਕੇ ਜਾਣਾ, ਦੇਸੀ ਘੇ ਦੇ ਨਾਲ ਮਲ ਕੇ ਕੱਚਾ ਦਲੀਆ ਵਿੱਚ ਚੀਨੀ ਪਾ ਕੇ ਉਹ ਤੁਸੀਂ ਲੈ ਕੇ ਜ਼ਰੂਰ ਜਾਣਾ ਆ। ਅਤੇ ਉੱਥੇ ਪਹਿਲਾਂ ਕੋਈ ਚਿਰਾਗ ਨਹੀਂ ਲਾਉਣਾ ਹੈਗਾ, ਸਿਰਫ ਇਹ ਤਿੰਨ ਚੀਜ਼ਾਂ ਲੈ ਕੇ ਜਾਣੀਆਂ, ਇੱਕ ਸਵਾ ਕਿੱਲੋ ਨਿਆਜ਼, ਇੱਕ ਦੇਸੀ ਘੇ ਦਾ ਦਸ ਰੁਪਏ ਵਾਲਾ ਪੈਕਟ ਦਾ ਦਲੀਏ ਦਾ ਦੇਸੀ ਘੇ ਦੇ ਵਿੱਚ ਝੱਸ ਕੇ ਵਿੱਚ ਚੀਨੀ ਪਾ ਕੇ ਅਤੇ ਨਾਲ ਇੱਕ ਸੌ ਇੱਕ ਬੇੜੀ ਕੋਰੇ ਕਾਗਜ਼ ਦੀ ਬਣਾ ਕੇ ਉਹ ਤੁਸੀਂ ਲੈ ਜਾਣੀ ਆ।
ਉਹ ਲਿਜਾ ਕੇ ਤੁਸੀਂ ਉੱਥੇ ਇੱਕ ਇੱਕ ਬੇੜੀ ਛੱਡੀ ਜਾਣੀ ਆ, ਥੋੜ੍ਹੇ ਥੋੜ੍ਹੇ ਮੁੱਠੀ ਚਾਵਲ, ਥੋੜ੍ਹਾ ਥੋੜ੍ਹਾ ਦਲੀਆ ਵਿੱਚ ਪਾਈ ਜਾਣਾ, ਜਾਂ ਵਿੱਚ ਹੈ ਥੋੜ੍ਹੀ ਥੋੜ੍ਹੀ ਐਵੇਂ ਚੁੰਡੀ ਜਿਹੀ ਭਰ ਭਰ ਕੇ ਉਹਦੇ ਵਿੱਚ ਰੱਖ ਕੇ ਓਕਣਾ ਉਹਦੀ ਦੇ ਦੇਣੀ ਆ। ਜੈ ਖਵਾਜਾ ਵਾਲੀ ਘਰ ਭਰੀ ਫੁੱਲ ਨੂਰ ਦੀ ਗਲੀ ਕਹਿ ਕੇ ਛੱਡ ਦੇਣੇ ਆ। ਜੇ ਕੋਈ ਕਲਮਾ ਆਉਂਦਾ ਤਾਂ ਉਹਦੇ ਨਾਲ ਛੱਡ ਦੇਣੇ ਆ। ਅਤੇ ਉੱਥੇ ਦੁਆ ਫਰਿਆਦ ਕਰ ਲੈਣੀ ਆ ਵੀ ਜਿਹੜਾ ਵੀ ਤੁਹਾਡਾ ਕੰਮ ਅੜਕਦਾ ਆ ਜਾਂ ਟੋਟਲੀ ਕਹਿ ਦਿਓ ਵੀ ਸਾਨੂੰ ਕੋਈ ਰੁਕਾਵਟ ਕਿਸੇ ਚੀਜ਼ 'ਚ ਆਵੇ ਨਾ। ਠੀਕ ਆ ਜੀ। ਘਰ ਪਰਿਵਾਰ ਦੀ ਤੰਦਰੁਸਤੀ ਮੰਗ ਲਿਓ। ਜੇ ਤੁਸੀਂ ਕੋਈ ਰਿੱਧੀ ਸਿੱਧੀ ਕਰਦੇ ਆ, ਤੁਹਾਡੇ 'ਚੋਂ ਕਈ ਨਹੀਂ ਬਰਕਤ ਪੈ ਰਹੀ, ਕੋਈ ਭਗਤੀ ਕਰ ਰਹੇ ਹੋ, ਤਾਂ ਉਹਦੇ ਲਈ ਤੁਸੀਂ ਦੁਆ ਫਰਿਆਦ ਕਰ ਲੈਣੀ ਆ ਵੀ ਉਹ 'ਚ ਬਰਕਤ ਪਾਓ। ਠੀਕ ਆ ਜੀ। ਉਹਦੇ ਨਾਲ ਤੁਹਾਡਾ ਉਹ ਕੰਮ ਬਣ ਜਾਣਾ। ਇੱਕ ਸੌ ਇੱਕ ਬੇੜੀ ਛੱਡਣੀ ਆ, ਇਹ ਛੱਡਣੀ ਚਾਨਣ 'ਚ ਆ, ਚਾਨਣ ਦੇ ਸ਼ਨੀਵਾਰ ਨੂੰ। ਠੀਕ ਆ ਜੀ। ਐਤਵਾਰ ਨੂੰ Khawaja peer ਜੀ ਦਾ ਵਰਤ ਹੁੰਦਾ, ਬਹੁਤ ਲੋਕਾਂ ਨੂੰ ਨਹੀਂ ਪਤਾ ਹੁੰਦਾ। ਮੈਂ ਦਰਿਆ 'ਤੇ ਖੁਦ ਜਾਂਦਾ ਰਿਹਾ ਹਾਂ। ਐਤਵਾਰ ਨੂੰ ਲੋਕ ਚਾਰ ਵਜੇ ਤੋਂ ਬਾਅਦ ਜਾ ਕੇ ਉੱਥੇ ਦਲੀਆ ਪਾਉਣ ਲੱਗ ਪੈਂਦੇ। ਨਹੀਂ, ਐਤਵਾਰ ਨੂੰ ਚਾਰ ਵਜੇ ਤੋਂ ਬਾਅਦ ਦਲੀਆ ਲੱਗਦਾ। ਦਲੀਆ ਲੱਗਦਾ ਸਵਾ ਛੇ ਤੋਂ ਬਾਅਦ, ਜਦੋਂ ਨਮਾਜ਼ ਪੜ੍ਹ ਹੋ ਜਾਂਦੀ ਹੈ। ਠੀਕ ਹੈ ਜੀ। ਜਦੋਂ ਪੰਜ ਵਜੇ ਨਮਾਜ਼ ਪੜ੍ਹ ਜਾਂਦੀ ਹੈ, ਸਵਾ ਛੇ ਤੋਂ ਬਾਅਦ ਜਾ ਕੇ ਫਿਰ ਦਲੀਆ ਲੱਗਦਾ, ਕਿਉਂਕਿ ਐਤਵਾਰ ਨੂੰ Khawaja peer ਜੀ ਦਾ ਰੋਜ਼ਾ ਹੁੰਦਾ। ਉਸ ਦਿਨ ਹੀ Khawaja peer ਜੀ ਦੇ ਵਰਤ ਰੱਖੇ ਜਾਂਦੇ ਆ। ਅਗਰ ਤੁਸੀਂ ਆਪ ਵਰਤ ਰੱਖਦੇ ਹੋ Khawaja peer ਜੀ ਦਾ, ਤੁਹਾਡਾ ਵੀ ਸਵਾ ਛੇ ਤੋਂ ਬਾਅਦ ਹੀ ਖੁੱਲ੍ਹਣਾ ਵਰਤ। ਠੀਕ ਹੈ ਜੀ। ਉਸ ਤੋਂ ਬਾਅਦ ਹੀ ਤੁਸੀਂ ਮੱਥਾ ਟੇਕਣਾ ਆ। ਇਹ ਗੱਲ ਨੋਟ ਕਰ ਲਓ, ਜਿਹੜੇ ਪਹਿਲਾਂ ਜਾ ਕੇ ਉੱਥੇ ਹਾਜ਼ਰੀਆਂ ਪੁਜਾਰੀਆਂ ਲਾ ਜਾਂਦੇ ਨੇ, ਨਹੀਂ ਲੱਗਣੀ ਹੈਗੀ। ਇਹ ਤੁਹਾਡੀ ਪਹਿਲਾਂ ਲੱਗਣੀ ਆ, ਉਹ ਤੋਂ ਸਵਾ ਛੇ ਤੋਂ ਬਾਅਦ ਲੱਗਣੀ ਆ। ਠੀਕ ਆ ਜੀ। ਪੂਰੀ ਦਿਹਾੜੀ ਤੁਹਾਡੀ ਨਹੀਂ ਲੱਗਣੀ। ਨਹੀਂ ਤਾਂ ਸ਼ਨੀਵਾਰ ਦਾ ਦਿਨ ਰੱਖੋ, ਸ਼ਨੀਵਾਰ ਨੂੰ Khawaja peer ਜੀ ਨੂੰ ਮੰਨ ਹੋ ਜਾਂਦਾ। ਸ਼ਨੀਵਾਰ ਨੂੰ ਤੁਸੀਂ ਇਹ ਕੰਮ ਕਰਕੇ ਆਉਣਾ। ਦੂਜਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਖਰਚਾ, ਥੋੜ੍ਹਾ ਜਿਹਾ ਜ਼ਿਆਦਾ ਨਹੀਂ। ਇੱਕ ਤੁਸੀਂ ਮਠਿਆਈ ਦਾ ਡੱਬਾ ਲੈ ਲੈਣਾ, ਉਹਦੇ ਵਿੱਚ ਤੁਸੀਂ ਦੋ ਲੱਡੂ, ਦੋ ਚਿੱਟੀ ਬਰਫੀ ਦੇ ਪੀਸ, ਪੰਜ ਅਗਰਬੱਤੀਆਂ, ਥੋੜ੍ਹੀ ਚੌਲਾਂ ਦੀ ਨਿਆਜ਼ ਬਣਾ ਕੇ, ਥੋੜ੍ਹਾ ਜਿਹਾ ਦਲੀਆ ਬਣਾ ਕੇ, ਦਲੀਆ ਉਹਦੇ ਵਿੱਚ ਬਣਾ ਕੇ ਲੈ ਕੇ ਜਾਣਾ। ਠੀਕ ਆ ਜੀ। ਥੋੜ੍ਹੀ ਨਿਆਜ਼ ਜਿਹੜਾ ਉਹਦੇ ਵਿੱਚ ਆ ਜਾਵੇ, ਤੁਸੀਂ ਰੱਖਣਾ ਨਹੀਂ, ਉਹ ਖਾਣਾ ਨਹੀਂ। ਖਵਾਜੇ ਦੀ ਚੀਜ਼ ਕਦੇ ਘਰੇ ਵਰਤੀ ਨਹੀਂ, ਖਾਈ ਦੀ ਨਹੀਂ। ਇਹ ਉਦੋਂ ਖਾਈ ਦੀ ਹੈ ਜਦੋਂ ਆਪਾਂ ਕੋਈ ਬੇੜਾ ਛੱਡੀਦਾ, ਜਦੋਂ ਆਪਾਂ ਜਿਹੜਾ ਵੱਡਾ ਬੇੜਾ ਛੱਡਦੇ ਨਾ, ਉਦੋਂ ਲੰਗਰ ਵਰਤਾ ਕੇ ਖਾਈਦਾ ਹੁੰਦਾ। ਉਹ ਵੀ ਦਲੀਆ ਜਿਹੜਾ ਉੱਥੇ ਚੜ੍ਹਦਾ ਹੁੰਦਾ ਉਹ ਨਹੀਂ ਖਾਈਦਾ। ਦਲੀਆ ਨਹੀਂ ਖਵਾਜੇ ਦਾ ਕਦੇ ਵੀ ਵੰਡ ਕੇ ਨਹੀਂ ਖਾਈਦਾ। ਇਹ ਵਹਿਮ ਕੱਢ ਦਿਓ ਦਿਮਾਗ 'ਚੋਂ, ਕਦੇ ਵੀ ਦਲੀਆ ਖਵਾਜੇ ਦਾ ਵੰਡ ਕੇ ਨਹੀਂ ਖਾਣਾ ਹੈਗਾ। ਇਹਦਾ ਦਲੀਆ ਸਿਰਫ ਖਵਾਜੇ ਦੇ ਵਿੱਚ ਵੀ ਪਊਗਾ, ਜਿਹੜੇ ਚੌਲਾਂ ਦੀ ਨਿਆਜ਼ ਹੁੰਦੀ ਉਹ ਵੰਡ ਕੇ ਖਾਂਦੇ ਆ। ਪਰ ਜਿਹੜੀ ਆਹ ਨਿਆਜ਼ ਹੋਊਗੀ ਇਹ ਤੁਸੀਂ ਖਾਣੀ ਨਹੀਂ, ਇਹਨੂੰ ਬਣਾਉਣਾ ਹੀ ਇੰਨੀ ਕੁ ਡੱਬੇ 'ਚ ਐਡਜਸਟ ਹੋ ਜਾਵੇ, ਉਹਦੇ ਵਿੱਚ ਬਚੇ ਨਾ ਤੁਹਾਡੀ। ਠੀਕ ਆ ਜੀ। ਜੇ ਬਚ ਵੀ ਗਈ ਤਾਂ ਉਹਨੂੰ ਉੱਦਾਂ ਪਾਣੀ 'ਚ ਪਾ ਦਿਓ, ਉਹ ਵੀ ਬਾਅਦ 'ਚੋਂ, ਪਹਿਲਾਂ ਆਹ ਕੰਮ ਕਰਨ ਤੋਂ ਪਹਿਲਾਂ ਬਾਅਦ। ਠੀਕ ਹੈ ਜੀ। ਥੋੜ੍ਹੀ ਜਿਹੀ ਚੌਲਾਂ ਦੀ ਨਿਆਜ਼, ਥੋੜ੍ਹਾ ਜਿਹਾ ਦਲੀਆ, ਨਾਲ ਤੁਸੀਂ ਦੋ ਲੱਡੂ ਅਤੇ ਦੋ ਪੀਸ ਜਾਂ ਥੋੜ੍ਹਾ ਜਿਹਾ ਵੱਧ ਪੀਸ ਲੈ ਲਿਓ ਚਿੱਟੀ ਬਰਫੀ ਦੇ, ਪੰਜ ਅਗਰਬੱਤੀਆਂ ਅਤੇ ਵਧੀਆ ਜਿਹਾ ਸੈਂਟ, ਅਤੇ ਉਹ ਡੱਬੇ ਨੂੰ ਚਮਕੀਲਾ ਜਿਹਾ ਪੇਪਰ ਆਉਂਦਾ ਹੁੰਦਾ ਜਿਹਦੇ ਨਾਲ ਆਪਾਂ ਪੈਕਿੰਗ ਕਰਦੇ ਹੁੰਦੇ, ਉਹਨਾਂ ਸਜਾ ਲਿਓ, ਚੇਪੀਆਂ ਚੁਪੀਆਂ ਲਾ ਕੇ ਵਧੀਆ ਜਿਹਾ ਕਰਕੇ ਵਿੱਚ ਗੁਲਾਬ ਦੇ ਪੰਜ ਸੱਤ ਫੁੱਲ ਰੱਖ ਲਿਓ। ਠੀਕ ਆ ਜੀ। ਇੰਨਾ ਕਰਕੇ ਤੁਸੀਂ ਉਹਨੂੰ ਉੱਥੇ ਤੁਸੀਂ ਸਿਰ ਮੱਥੇ ਨੂੰ ਲਾ ਕੇ ਜੋ ਵੀ ਆਪਦੀ ਤੁਹਾਡੀ ਦੁਆ ਫਰਿਆਦ ਆ, ਕੋਈ ਤੁਹਾਡੇ ਮਨੋਕਾਮਨਾ, ਤੁਸੀਂ ਉਹ ਬੋਲ ਕੇ, ਜਿੱਦਾਂ ਪਹਿਲੇ 'ਚ ਬੋਲਣਾ ਉਹਦੇ ਇਹਦੇ ਵਿੱਚ ਬੋਲ ਕੇ, ਜੇ ਕਲਮਾ ਕਲਾਮ ਆਉਂਦਾ ਉਹ ਪੜ੍ਹ ਲਿਓ ਅਤੇ ਤੁਸੀਂ ਉਹਨੂੰ ਚੱਲਦੇ ਪਾਣੀ ਛੱਡ ਦਿਓ। ਅਤੇ ਜਿਹੜਾ ਤੁਹਾਡੇ ਕੋਲ ਨਜ਼ਰ ਨਿਆਜ਼ ਕੋਈ ਬਚ ਗਈ ਹੋਈ, ਉਹ ਬਾਅਦ 'ਚੋਂ ਮਗਰਤੀ ਪਾਣੀ ਦੇ ਵਿੱਚ ਪਾ ਕੇ, ਪਹਿਲਾਂ ਨਹੀਂ ਛੱਡਣੀ। ਠੀਕ ਆ ਜੀ। ਚਿਰਾਗ ਇੱਥੇ ਵੀ ਕੋਈ ਨਹੀਂ ਲੱਗਣਾ।
ਠੀਕ ਹੈ ਜੀ, ਚਿਰਾਗ ਇੱਥੇ ਵੀ ਨਹੀਂ ਲੱਗਣਾ ਹੈਗਾ, ਇਹ ਗੱਲ ਗੌਰ ਕਰ ਲਿਓ। ਚਿਰਾਗ ਜੇ ਤੁਸੀਂ ਲਾਉਣਾ, ਉਹ ਤਾਂ ਲਾਉਣਾ ਆ ਜਿਹਨੇ ਖੁਸ਼ੀਨਾਮੇ ਛੱਡਣਾ ਹੋਵੇ ਵੀ ਸਾਡਾ ਕੰਮ ਸਿੱਧ ਹੋ ਗਿਆ, ਵੀ ਲੈ ਬਾਬਾ ਅਸੀਂ ਤੁਹਾਡਾ ਬਾਅਦ 'ਚ ਵੱਡਾ ਬੇੜਾ ਦੇ ਦਾਂਗੇ, ਆਹ ਤੁਹਾਨੂੰ ਅਸੀਂ ਆਹ ਤੁਹਾਡੇ ਨਾਂ ਦਾ ਛੱਡ ਰਹੇ ਹਾਂ, ਫਿਰ ਤੁਸੀਂ ਚਿਰਾਗ ਲਾਉਣਾ। ਇਹ ਤਾਂ ਤੁਸੀਂ ਅਜੇ ਮਨੋਕਾਮਨਾ ਮੰਗਣ ਜਾ ਰਹੇ ਹੋ, ਤੁਸੀਂ ਉਦੋਂ ਚਿਰਾਗ ਨਹੀਂ ਰੋਸ਼ਨ ਕਰਨਾ। ਜਿੱਦਣ ਤੁਹਾਡੇ ਬਾਬੇ ਨੇ ਕੰਮ ਰਾਸ ਕਰਤੇ, ਉਦੋਂ ਤੁਸੀਂ ਚਿਰਾਗ ਲਾ ਕੇ ਛੱਡਣਾ। ਠੀਕ ਆ ਜੀ। ਉਸ ਤੋਂ ਬਾਅਦ ਫਿਰ ਤੁਸੀਂ ਤੁਹਾਡਾ ਜਦੋਂ ਵੀ ਕੰਮ ਰਾਸ ਆਉਂਦਾ ਆ, ਤੁਸੀਂ ਫਿਰ ਵੱਡਾ ਬੇੜਾ ਛੱਡਣਾ। ਠੀਕ ਹੈ ਜੀ। ਗਰੀਬੀ ਦਾ ਵੀ ਵੱਡਾ ਬੇੜਾ ਮੈਂ ਤੁਹਾਨੂੰ ਦੱਸਿਆ ਸੱਤ ਅੱਠ ਹਜ਼ਾਰ ਖਰਚਾ ਆ ਜਾਂਦਾ, ਬਾਕੀ ਉਸ ਤੋਂ ਬਾਅਦ ਤਾਂ ਜਿੰਨਾ ਮਰਜ਼ੀ ਵਧਾ ਲਓ, ਹਜ਼ਾਰਾਂ 'ਚ ਲੈ ਜਾਓ, ਲੱਖਾਂ 'ਚ ਲੈ ਜਾਓ, ਲੰਗਰ ਲੂੰਗਰ ਸਭ ਕੁਛ ਲੱਗ ਜਾਂਦੇ ਹੁੰਦੇ ਆ, ਫਿਰ ਤਾਂ ਜੋ ਮਰਜ਼ੀ ਕਰੀ ਜਾਓ। ਠੀਕ ਹੈ ਜੀ। ਇਹ ਇੰਨੀ ਕੁ ਵਿਧੀ ਹੈ ਇਹ, ਇਹ ਤੁਸੀਂ ਕੰਮ ਕਰਕੇ ਦੇਖੋ, ਤੁਹਾਡੇ ਬਹੁਤ ਕੰਮ ਆਉਣ ਵਾਲੀ ਚੀਜ਼ ਹੈ ਇਹ। ਠੀਕ ਹੈ। ਇੱਦਾਂ ਦੀਆਂ ਚੀਜ਼ਾਂ ਮੈਂ ਤੁਹਾਡੇ ਲਈ ਹੋਰ ਲੈ ਕੇ ਆਉਂਦਾ ਰਹੂੰਗਾ ਅਤੇ ਬਹੁਤ ਜਲਦੀ ਮੈਂ ਤੁਹਾਨੂੰ Khawaja peer ਦੀ ਹੋਰ ਕਲਮੇ ਕਲਾਮ ਦੇਣ ਜਾ ਰਿਹਾ ਹਾਂ। ਸੋ ਉਹਦੇ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਰੱਖੋ, ਸ਼ੇਅਰ ਕਰੋ, ਬੈਲ ਆਈਕਨ ਦਬਾ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।